ਇਸ ਵੇਲੇ ਦੀ ਵੱਡੀ ਖਬਰ, Sangrur ਦੇ longowal 'ਚ petrol pump ਤੇ ਪੈਟਰੋਲ ਸਪਲਾਈ ਕਰਨ ਵਾਲੀ ਗੱਡੀ ਨੂੰ ਭਿਆਨਕ ਅੱਗ ਲੱਗ ਗਈ ਹੈ। ਡਰਾਈਵਰ ਨੇ ਬੜੀ ਮੁਸ਼ਕਲ ਦੇ ਨਾਲ ਗੱਡੀ 'ਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ ਹੈ। ਅੱਤ ਦੀ ਗਰਮੀ ਕਾਰਨ ਗੱਡੀ ਦੇ ਕੈਬਨ ਦੇ ਵਿੱਚ ਅੱਗ ਲੱਗ ਗਈ। ਗੱਡੀ ਦੇ ਵਿੱਚ ਕਰੀਬਨ 5000 ਲੀਟਰ ਪੈਟਰੋਲ ਅਤੇ 15,000 ਲੀਟਰ ਡੀਜ਼ਲ ਸੜ ਗਿਆ ਹੈ। ਪੁਲਿਸ ਦੇ ਮੁਤਾਬਕ ਅੱਗ ਤੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਕਾਬੂ ਪਾਇਆ ਗਿਆ ਹੈ। ਪੰਪ ਦੇ ਮਾਲਕ ਅਤੇ ਗੱਡੀ ਦੇ ਡਰਾਈਵਰ ਨੇ ਦੱਸਿਆ ਹੈ ਕਿ Sangrur ਤੋਂ ਗੱਡੀ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਭਰ ਕੇ ਲਿਆਂਦਾ ਗਿਆ ਸੀ। ਜਦੋਂ ਗੱਡੀ ਨੂੰ ਬੈਕ ਕਰਕੇ ਪੰਪ ਵੱਲ ਸਪਲਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਦੇ ਕੈਬਨ ਵਿੱਚ ਅਚਾਨਕ ਅੱਗ ਲੱਗ ਗਈ। ਡਰਾਈਵਰ ਨੇ ਬੜੀ ਹੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। petrol pump ਦੇ ਮਾਲਕ ਨੇ ਕਿਹਾ ਹੈ ਕਿ ਜੇਕਰ ਅੱਗ ਤੇ ਕਾਬੂ ਪਾਇਆ ਨਾ ਜਾਂਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀ।
Sangrur ਤੋਂ ਸਰ ਜੀ ਭਰੀ ਸੀ ਜੀ ਗੱਡੀ ਜੀ।
ਜੀ।
ਹਾਂ ਸਰ ਜੀ, ਗੱਡੀ ਸਰ ਜੀ ਬੈਕ ਲੱਗਿਆ ਸਰ ਜੀ, ਮੈਂ ਜਦੋਂ ਲਾਉਣਾ ਹਲੇ ਗੱਡੀ ਬੰਦ ਲੱਗਿਆ ਜੀ ਕਰਨਾ।
ਅੱਛਾ ਜੀ।
ਬਾਈ ਕਹਿੰਦਾ ਅੱਗ ਆ ਜੀ।
ਅੱਛਾ।
ਜਦੋਂ ਸਰ ਜੀ ਮੈਂ ਦੇਖਿਆ ਕਨੈਕਟਰ ਸਾਈਡ ਜੀ, ਨਿਕਲਿਆ ਸਰ ਜੀ ਧੂੰਆਂ ਜੀ। ਮੈਂ ਗੱਡੀ ਸਾਰੀ ਭਜਾ ਕੇ ਗੱਡੀ ਮੈਂ ਉੱਥੇ ਹੀ ਬਾਹਰ ਕੱਢਤੀ ਸਰ ਜੀ।
ਪੰਪ ਤੋਂ ਬਾਹਰ ਕੱਢਤੀ ਸੀ? ਠੀਕ ਹੈ ਜੀ।
ਰੋਡ ਤੇ ਸਰ ਜੀ ਇੰਨਾ ਰੇਤਾ ਪਿਆ ਸੀਗਾ ਜੀ, ਮੈਂ ਚੱਕ ਕੇ ਜੀ ਬੁੱਕਾਂ ਨਾਲ ਬੁਝਾਉਣ ਦੀ ਕੋਸ਼ਿਸ਼ ਬਹੁਤ ਬਹੁਤ ਕੀਤੀ ਜੀ।
ਅੱਛਾ ਜੀ।
ਉਦੋਂ ਬਾਅਦ ਸਾਰੀ ਮੇਰੇ ਪੈ ਗਈ ਸਿਲੰਡਰ ਆਪਣੇ ਜੀ ਨਿਗਾਹ 'ਚ, ਮੈਂ ਸਿਲੰਡਰ ਚੱਕਿਆ ਜੀ, ਸਿਲੰਡਰ ਮੈਂ ਚਲਾਇਆ ਸਰ ਜੀ, ਇਹਨਾਂ ਦਾ ਬੰਦਾ ਸਿਲੰਡਰ ਛੱਟ ਗਿਆ ਜੀ, ਭੱਜ ਗਿਆ, ਮੇਰੇ ਮਗਰ ਕੋਈ ਨਹੀਂ ਸਰ ਜੀ ਖੜਿਆ। ਸਾਰੇ ਗਏ ਕੱਲਾ ਸਰ ਜੀ ਮੈਂ।
ਇਕੱਲੇ ਸੀ ਤੁਸੀਂ?
ਫਿਰ ਮਾਤਾ ਜੀ ਆਪਣੇ ਉੱਥੇ ਹੀ ਆਪਣੇ ਸਬਜ਼ੀ ਆਈ ਮਾਤਾ ਜੀ, ਉਹਨਾਂ ਨੇ ਕਿਹਾ ਬੇਟਾ ਜੇ ਨਹੀਂ ਤੇਰੇ ਨਾਲ ਕੋਈ ਹੈਗਾ ਤੂੰ ਇੱਧਰ ਆ ਜਾ, ਕਹਿੰਦੀ ਕੋਈ ਚੱਕਰ ਨਹੀਂ, ਜੇ ਪਿੰਡ ਨੂੰ ਅੱਗ ਲੱਗਦੀ ਹੈ ਲੱਗੀ ਜਾਣ ਦੋ ਕਹਿੰਦੀ।
ਅੱਛਾ ਜੀ। ਅੱਛਾ।
ਵੀ ਤੁਸੀਂ ਇੱਧਰ ਆ ਜਾਓ ਕਹਿੰਦੀ।
ਠੀਕ ਹੈ ਜੀ।
ਜਾਂ ਤੁਹਾਡੀ ਇਹ ਸਰ ਹੈਲਪਰ ਮੇਰਾ ਸਹੀ ਹੈਗਾ ਜੀ, ਉਹ ਗੱਡੀ ਪਰ ਆ ਕੇ ਸਰ ਜੀ ਉਤਰ ਗਿਆ ਸੀਗਾ ਜੀ।
ਤੁਹਾਡੇ ਨਾਲ ਵੀ ਕੋਈ ਹੈਗਾ ਸੀ ਕਨੈਕਟਰ ਡਰਾਈਵਰ?
ਮੈਂ ਕਿਹਾ ਕੋਈ ਨਾ ਜੀ, ਲੋਕਲ ਲੱਗੀ ਗੱਡੀ, ਮੈਂ ਕਰਕੇ ਆਇਆ ਨਾ ਖਾਲੀ। ਇਹ ਸਰ ਜੀ 5000 ਲੀਟਰ ਚ ਪੈਟਰੋਲ ਹੈਗਾ, 15,000 ਲੀਟਰ ਜੀ ਡੀਜ਼ਲ ਹੈ ਜੀ।
ਅੱਛਾ।
ਇਹ ਭਾਰਤ ਪੈਟਰੋਲੀਅਮ ਦੀ ਗੱਡੀ ਆ ਰਹੀ ਸੀ ਜੀ ਉਰੇ ਪੰਪ ਦੇ ਉੱਪਰ ਤੇ ਗੱਡੀ ਬੈਕ ਲੱਗ ਰਹੀ ਸੀ, ਪਤਾ ਨਹੀਂ ਕੀ ਕਾਰਨ ਬਣਿਆ।
ਹਾਂਜੀ। ਜੀ।
ਮੈਂ ਪੰਪ ਦੇ ਉੱਪਰ ਮੌਜੂਦ ਨਹੀਂ ਸੀ, ਮੈਂ ਕਿਸੇ ਆਪਦੇ ਕੰਮਕਾਰ ਦੇ ਲਈ ਸੁਨਾਮ ਗਿਆ ਹੋਇਆ ਸੀਗਾ।
ਜੀ।
ਤੇ ਮੇਰੇ ਕੋਲ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਗੱਡੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈਗਾ।
ਠੀਕ ਹੈ ਜੀ।
ਉੱਥੇ ਫਟਾਫਟ ਲੋਕਾਂ ਨੇ ਤੇ ਉਹਨਾਂ ਨੇ ਕੈਬਨ ਦੇ ਵਿੱਚ ਜਦੋਂ ਕੋਈ ਸਪਾਰਕਿੰਗ ਦੇਖੀ ਤਾਂ ਉਹਨਾਂ ਨੇ ਉਹ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ।
ਪਰ ਜਿਹੜਾ ਕੈਬਨ ਸੀ ਬਹੁਤ ਬੁਰੀ ਤਰ੍ਹਾਂ ਜਲ ਚੁੱਕਿਆ।
ਅੱਛਾ ਜੀ।
ਤੇ ਲੋਕਾਂ ਨੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਗਿਆ ਤਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ। ਇੱਕ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਤ ਰਹਿ ਗਈ। ਫਾਇਰ ਬ੍ਰਿਗੇਡ ਦੀ ਗੱਡੀ ਤਕਰੀਬਨ ਪੌਣੇ ਘੰਟੇ ਬਾਅਦ ਪਹੁੰਚੀ ਹੈ ਜੀ। ਟੈਂਕੀ ਦੇ ਗੱਡੀ ਫੁੱਲ ਹੈ ਜੀ।
ਫੁੱਲ ਹੈ ਜੀ।
ਹਾਂਜੀ ਹਾਂ, ਸਾਰੇ ਲੋਕਾਂ ਦਾ ਤੇ ਸਾਰੇ ਜਿਹੜੇ ਫਾਇਰ ਬ੍ਰਿਗੇਡ ਕਰਮਚਾਰੀਆਂ ਦਾ, ਇਹਨਾਂ ਨੇ ਮਿਲ ਕੇ ਬਹੁਤ ਜਦੋਜਹਿਦ ਨਾਲ, ਪੰਪ ਦੇ ਮੁਲਾਜ਼ਮਾਂ ਨੇ ਬਹੁਤ ਜਦੋਜਹਿਦ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਜੀ।